ਤੁਸੀਂ ਵੇਖ ਰਹੇ ਹੋ LMI TV ਪੰਜਾਬ।
ਸ਼ਹੀਦ ਮਨਦੀਪ ਸਿੰਘ ਦੀ 5 ਸਾਲਾ ਬੇਟੀ ਨੇ ਦਿੱਤਾ ਆਪਣੇ ਪਿਤਾ ਨੂੰ ਅੰਤਿਮ ਸਲੂਟ। ਸ਼ਹੀਦ ਮਨਦੀਪ ਸਿੰਘ ਦੀ ਅੰਤਿਮ ਅਰਦਾਸ ਦੌਰਾਨ ਇੱਕ ਦਿਲ ਨੂੰ ਝੰਜੋੜਨ ਵਾਲਾ ਦ੍ਰਿਸ਼ ਸੁਣਨ ਨੂੰ ਮਿਲਿਆ, ਜਦ ਸ਼ਹੀਦ ਦੀ ਮਾਸੂਮ 5 ਸਾਲਾ ਬੇਟੀ ਨੇ ਆਪਣੇ ਪਿਤਾ ਨੂੰ ਅੰਤਿਮ ਸਲੂਟ ਦਿੱਤਾ। ਇਹ ਮੰਜ਼ਰ ਦੇਖ ਕੇ ਹਾਜ਼ਰ ਹਰੇਕ ਦੀਆਂ ਅੱਖਾਂ ਨਮ ਹੋ ਗਈਆਂ। ਦੱਸ ਦਈਏ ਕਿ 10 ਦਿਨ ਪਹਿਲਾਂ ਆਪਣੀ ਡਿਊਟੀ ਨਿਭਾਉਂਦੇ ਹੋਏ ਫੌਜ ਦੀ 1 ਐਫ.ਓ.ਡੀ ਯੂਨਿਟ ਦੇ ਹੌਲਦਾਰ ਮਨਦੀਪ ਸਿੰਘ ਸ਼ਹੀਦ ਹੋ ਗਏ ਸਨ। ਅੱਜ ਕਲਾਨੌਰ ਕਸਬੇ ਦੀ ਦਾਣਾ ਮੰਡੀ ਵਿੱਚ ਸ਼ਹੀਦ ਪਰਿਵਾਰ ਸੁਰੱਖਿਆ ਪਰਿਸ਼ਦ ਵੱਲੋਂ ਉਹਨਾਂ ਦੀ ਅੰਤਿਮ ਅਰਦਾਸ ਅਤੇ ਸ਼ਰਧਾਂਜਲੀ ਸਮਾਗਮ ਕਰਵਾਇਆ ਗਿਆ। ਸਮਾਗਮ ਵਿੱਚ ਸੇਵਾਮੁਕਤ ਲੈਫਟੀਨੈਂਟ ਜਨਰਲ ਜੇ. ਐਸ. ਢਿੱਲੋਂ, ਸਾਬਕਾ ਕੈਬਨਿਟ ਮੰਤਰੀ ਜਥੇਦਾਰ ਸੁੱਚਾ ਸਿੰਘ ਛੋਟੇਪੁਰ ਅਤੇ ਕਈ ਹੋਰ ਪ੍ਰਮੁੱਖ ਵਿਅਕਤੀਆਂ ਨੇ ਉਹਨਾਂ ਦੀ ਸ਼ਰਧਾਂਜਲੀ ਭੇਟ ਕੀਤੀ। ਲੈਫਟੀਨੈਂਟ ਜਨਰਲ ਜੇ. ਐਸ. ਢਿੱਲੋਂ ਨੇ ਕਿਹਾ ਕਿ ਪੰਜਾਬ ਸੂਰਬੀਰਾਂ ਦੀ ਧਰਤੀ ਹੈ, ਜਿੱਥੇ ਹਮੇਸ਼ਾ ਦੇਸ਼ ਦੀ ਰਾਖੀ ਲਈ ਸੈਨਿਕ ਅੱਗੇ ਆਉਂਦੇ ਰਹੇ ਹਨ ਅਤੇ ਫੌਜ ਵਿੱਚ ਭਰਤੀ ਹੋਣਾ ਸਿਰਫ ਨੌਕਰੀ ਨਹੀਂ, ਸਗੋਂ ਇਹ ਇੱਕ ਮਾਣ ਦੀ ਗੱਲ ਹੈ। ਇਸ ਮੌਕੇ ਰਾਗੀ ਜਥੇ ਵੱਲੋਂ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਉਪਰੰਤ ਕੀਰਤਨ ਦੁਆਰਾ ਸ਼ਹੀਦ ਨੂੰ ਸ਼ਰਧਾਂਜਲੀ ਭੇਟ ਕੀਤੀ ਗਈ। ਇਹ ਸਮਾਗਮ ਕੇਵਲ ਇੱਕ ਸ਼ਰਧਾਂਜਲੀ ਹੀ ਨਹੀਂ, ਸਗੋਂ ਇੱਕ ਯਾਦਗਾਰੀ ਪਲ ਸੀ, ਜੋ ਇਹ ਯਕੀਨੀ ਬਣਾਉਂਦਾ ਹੈ ਕਿ ਦੇਸ਼ ਆਪਣੇ ਸ਼ਹੀਦਾਂ ਨੂੰ ਹਮੇਸ਼ਾ ਯਾਦ ਰੱਖਦਾ ਹੈ। ਸਾਡਾ ਚੈਨਲ ਸ਼ਹੀਦ ਮਨਦੀਪ ਸਿੰਘ ਦੇ ਪਰਿਵਾਰ ਦੀ ਹਿੰਮਤ ਨੂੰ ਸਲਾਮ ਕਰਦਾ ਹੈ। ਆਓ ਵੇਖਦੇ ਹਾਂ ਕਲਾਨੌਰ ਤੋਂ ਪੱਤਰਕਾਰ ਜਸਪਾਲ ਚੰਦਨ ਦੀ LMI TV Punjab ਤੋਂ ਖਾਸ ਰਿਪੋਰਟ।
10 ਦਿਨ ਪਹਿਲਾਂ ਭਾਰਤੀ ਸੈਨਾ ਦੀ ਐਫ.ਓ.ਡੀ ਯੂਨਿਟ ਦੇ ਜਵਾਨ ਹੌਲਦਾਰ ਮਲਕੀਤ ਸਿੰਘ, ਜਿਹੜਾ ਆਪਣੀ ਡਿਊਟੀ ਨੂੰ ਪੂਰੀ ਤਨਦੇਹੀ ਨਾਲ ਨਿਭਾਉਂਦੇ ਹੋਏ ਜੰਮੂ ਕਸ਼ਮੀਰ 'ਚ ਆਪਣਾ ਬਲੀਦਾਨ ਦੇ ਗਏ। ਅੱਜ ਉਹਨਾਂ ਦੀ ਅੰਤਿਮ ਅਰਦਾਸ, ਉਹਨਾਂ ਦੀ ਟ੍ਰਿਬਿਊਟ ਸੈਰੇਮਨੀ ਜਿਹੜੀ ਹੈ, ਉਹਨਾਂ ਦੇ ਜੱਦੀ ਪਿੰਡ ਕਸਬਾ ਜਿਹੜਾ ਕਲਾਨੌਰ ਵਿਖੇ ਆਯੋਜਿਤ ਕੀਤੀ ਗਈ।
ਹਵਲਦਾਰ ਮਲਕੀਤ ਸਿੰਘ ਬਹੁਤ ਹੀ ਬਹਾਦਰ ਯੋਧਾ ਸੀ, ਲੇਕਿਨ ਇੱਕ ਮੰਦਭਾਗੀ, ਮੈਂ ਤਾਂ ਮੰਦਭਾਗੀ ਕਹਾਂਗਾ ਕਿ ਉਸ ਯੋਧੇ ਨੇ ਆਪਣਾ ਸੁਪਰੀਮ ਸੈਕਰੀਫਾਈਸ ਦੇਕਰ ਆਪਣੀ ਉਹ 4 ਸਾਲ ਦੀ ਮਾਸੂਮ ਬੱਚੀ, ਆਪਣੀ ਪਤਨੀ, ਆਪਣੀ ਮਾਂ ਨੂੰ ਜਿਹੜਾ ਹੈ ਉਹ ਵਿਛੋੜਾ ਦੇ ਦਿੱਤਾ। ਲੇਕਿਨ ਉੱਥੇ ਦੁੱਖ ਦੇ ਨਾਲ ਨਾਲ ਮਾਣ ਵੀ ਹੈ ਕਿ ਸੈਂਕੜੇ ਲੋਕ ਰੋਜ਼ ਮਰਦੇ ਨੇ, ਉਹਨਾਂ ਨੂੰ ਕੋਈ ਯਾਦ ਨਹੀਂ ਰੱਖਦਾ, ਲੇਕਿਨ ਇੱਕ ਸ਼ਹੀਦ ਦੀ ਮੌਤ ਤੇ ਦੇਰ ਤੱਕ ਫੁੱਲ ਅਰਪਿਤ ਕਰਦੇ ਨੇ। ਸੋ ਇੱਕ ਵਾਰ ਫਿਰ ਮੈਂ ਉਸ ਯੋਧਾ ਨੂੰ ਸ਼ਰਧਾ ਫੁੱਲਾਂ ਫੁੱਲ ਭੇਟ ਕਰਦਾ। ਜ਼ੋਰ ਦੀ।
ਬਹੁਤ ਦੁੱਖ ਭਰੀ ਗੱਲ ਹੈ। ਅਸੀਂ ਪਰਿਵਾਰ ਨੂੰ ਮਿਲੇ ਹਾਂ ਕਿ ਛੋਟੀ ਜਿਹੀ ਬੱਚੀ ਹੈ, ਬਿਰਧ ਮਾਤਾ ਜੀ ਹੈਗੇ ਆ ਔਰ ਯੰਗ ਉਹਨਾਂ ਦੀ ਵਾਈਫ ਹੈ, ਬਟ ਜੋ ਸ਼ਹੀਦ ਸੈਨਿਕ ਪਰਿਵਾਰ ਇਹਨਾਂ ਨੇ ਇੱਥੇ ਆ ਕੇ ਉਹਨਾਂ ਨੂੰ ਜੋ ਮਾਣ ਦਿਲਵਾਇਆ ਤੇ ਕੁੰਵਰ ਵਿੱਕੀ ਜੀ ਦਾ ਤੁਹਾਡਾ ਬਹੁਤ ਧੰਨਵਾਦ ਹੈ, ਤੁਸੀਂ ਮੈਨੂੰ ਵੀ ਉੱਥੋਂ ਬੁਲਾਇਆ, ਨਹੀਂ ਤੇ ਏਡੀ ਦੂਰੋਂ ਆਉਣਾ, ਉੱਧਰ ਵੀ ਬੜੇ ਫੰਕਸ਼ਨ ਹੁੰਦੇ ਆ ਤੇ ਆ ਕੇ ਫਿਰ ਜਦ ਤੱਕ ਕੋਲ ਨਾ ਪਹੁੰਚੋ ਪਤਾ ਨਹੀਂ ਲੱਗਦਾ। ਇੰਨਾ ਪਰਿਵਾਰ ਨੂੰ ਕਹਿੰਦੇ ਦੁੱਖ ਵੰਡਾਓ ਤੇ ਦੁੱਖ ਘਟਦਾ ਹੈਗਾ ਤੇ ਅਸੀਂ ਸਾਰੇ ਉਹਨਾਂ ਦੇ ਦੁੱਖ ਸ਼ਾਮਲ ਹੈ। ਤੇ ਮੈਂ ਅਸ਼ੋਰ ਕਰਦਾ ਕਿ ਜੋ ਮਤਲਬ ਮੈਂ ਨਾ ਕੋਈ ਸਰਕਾਰੀ ਰਿਪਰੈਜ਼ੈਂਟੇਟਿਵ ਹਾਂ, ਨਾ ਮੈਂ ਕਿਸੇ ਪੋਲੀਟੀਕਲ ਪਾਰਟੀ 'ਚ ਹਾਂ, ਬਟ ਇਸੇ ਸਰਕਾਰ 'ਚ ਐਟਲੀਸਟ ਮੈਂ ਹੁਣ ਤੱਕ ਜਿੰਨੇ ਦੇਖਿਆ ਕੇਸ ਬੜੇ ਜਲਦੀ ਜਲਦੀ ਪ੍ਰੋਸੈਸਿੰਗ ਹੁੰਦੇ ਆ ਤੇ ਚਲੋ ਉਹ ਜਿੰਨਾ ਵੀ ਹੈਗਾ ਉਹਨੂੰ ਜਲਦੀ ਕਰਵਾਵਾਂਗੇ ਜਿੱਥੇ ਜਿੱਥੋਂ ਕਰਕੇ, because ਜਿਹੜਾ ਮਤਲਬ ਕੇਸ ਹੈਗਾ ਹੀ ਆ ਉਹਦੇ ਨੌਲੇਜ ਦਾ। ਬ੍ਰਿਗੇਡੀਅਰ ਢਿੱਲੋਂ ਸਾਹਿਬ ਨੇ ਜੋ ਸੈਨਿਕ ਵੈਲਫੇਅਰ ਦੇ ਡਾਇਰੈਕਟਰ ਹੈ, ਉਹਨੇ 1 ਲੱਖ ਦਾ ਚੈੱਕ ਭੇਜਿਆ। ਉਹ ਐਵੇਂ ਟੋਕਨ ਹੁੰਦਾ ਕਿ ਵੀ ਹਾਂ, ਸਾਨੂੰ ਪਤਾ ਹੈ ਇਹ ਦੁੱਖ ਹੈ ਤੇ ਉਮੀਦ ਹੈ ਇਹਨਾਂ ਦੇ ਜੋ ਡਿਊ ਬਣਦੇ ਆ ਜਾਂ ਹੋਰ ਵੀ ਕੋਈ ਗੇਟ ਬਣਾਉਣਾ, ਸਕੂਲ ਦਾ ਨਾਂ ਰੱਖਣਾ, ਉਹ ਜਲਦੀ ਜਲਦੀ ਹੋਏਗਾ। ਸਾਡਾ ਇੱਕ ਵਾਰ ਫਿਰ ਸਾਰੇ ਪਰਿਵਾਰ ਨਾਲ ਹਮਦਰਦੀ ਪ੍ਰਗਟ ਕਰਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੱਡਾ ਦੁੱਖ ਹੈ ਜੀ, ਪਹਾੜ ਜਿੱਡਾ ਸਦਮਾ ਉਹਨਾਂ ਦੀ ਮਾਤਾ ਵਾਸਤੇ, ਉਹਨਾਂ ਦੀ ਧਰਮ ਪਤਨੀ ਵਾਸਤੇ, ਮਾਸੂਮ 6 ਸਾਲ ਦੀ ਬੱਚੀ ਵਾਸਤੇ। ਇਹ ਅੱਖਰਾਂ ਦਾ ਦੁੱਖ ਬਿਆਨ ਨਹੀਂ ਕੀਤਾ ਜਾ ਸਕਦਾ। ਜਿਨ੍ਹਾਂ ਪਰਿਵਾਰਾਂ 'ਚ ਇਹੋ ਜਿਹੇ ਭਾਣੇ ਵਾਪਰਦੇ ਆ, ਬਹੁਤ ਵੱਡਾ ਉਹਨਾਂ ਵਾਸਤੇ ਮੁਸੀਬਤਾਂ ਦਾ ਪਹਾੜ ਟੁੱਟ ਜਾਂਦਾ। ਔਰ ਦੂਜੇ ਪਾਸੇ ਹੌਸਲਾ ਇਸ ਕਰਕੇ ਹੈ ਕਿ ਉਹ ਫੌਜ ਵਾਸਤੇ, ਦੇਸ਼ ਵਾਸਤੇ, ਸਮਾਜ ਵਾਸਤੇ ਉਹਨੇ ਸ਼ਹੀਦੀ ਪਾਈ ਹੈ। ਸ਼ਹੀਦਾਂ ਦਾ ਨਾਂ ਜਿਹੜਾ ਰਹਿੰਦੀ ਦੁਨੀਆ ਤੱਕ ਰਹਿਣਾ। ਜ਼ਿੰਦਗੀ ਮੌਤ ਦਾ ਟਾਲਾ ਕੋਈ ਬੰਦੇ, ਲੋਕ ਨਸ਼ੇ ਪੀ ਕੇ ਵੀ ਮਰ ਰਹੇ ਆ, ਲੋਕ ਐਕਸੀਡੈਂਟਾਂ 'ਚ ਵੀ ਮਰ ਰਹੇ ਆ, ਪਰ ਇਹ ਮਾਣ ਜਾਂਦਾ ਕਿ ਉਹ ਦੇਸ਼ ਦੀ ਖਾਤਰ, ਸਮਾਜ ਦੀ ਖਾਤਰ ਉਹਨੇ ਸ਼ਹਾਦਤ ਪਾਈ ਹੈ। ਇਹ ਦੇਖ ਕੇ ਪਰਿਵਾਰ ਨੂੰ ਹਮੇਸ਼ਾ ਹੌਸਲਾ ਹੋਊਗਾ ਔਰ ਅਸੀਂ ਸਾਰੇ ਉਸ ਪਰਿਵਾਰ ਦੇ ਨਾਲ ਹਰ ਤਰ੍ਹਾਂ ਦੇ ਨਾਲ ਖੜਾਂਗੇ ਜਦ ਤੱਕ ਅਸੀਂ ਜਿਉਂਦੇ ਹਾਂ, ਕਿਉਂਕਿ ਇਹ ਸਾਡਾ ਵੱਡਾ ਸਰਮਾਇਆ। ਫੌਜੀ ਦੇ ਸਿਰ 'ਤੇ ਹੀ ਸਮਾਜ ਹੈ, ਫੌਜੀ ਦੇ ਸਿਰ 'ਤੇ ਹੀ ਦੇਸ਼ ਹੈ। ਫੌਜੀ ਭਰਾਵਾਂ ਦਾ, ਫੌਜੀ ਪਰਿਵਾਰਾਂ ਦਾ ਜਿੰਨਾ ਵੀ ਸਤਿਕਾਰ ਕਰੀਏ।